ਬਟਾਲੇ ਸ਼ਹਿਰ ਦੇ ਅੰਦਰ ਪਹੁੰਚੇ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ ਕਾਰਜ ਸੰਪੰਨ ਹੋਇਆ ਤੇ ਇਹ ਇੱਕ ਧਰਮ ਦੀ ਦੁਨੀਆ ਦਾ ਕੀਰਤੀਮਾਨ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਟਾਲੇ ਦੀ ਧਰਤੀ ਨੂੰ ਗ੍ਰਿਹਸਤ ਦੇ ਉਪਦੇਸ਼ ਦੀ ਧਰਤੀ ਵਜੋਂ ਸੰਸਾਰ ਦੇ ਅੰਦਰ ਪ੍ਰਚਲਿਤ ਕੀਤਾ, ਪ੍ਰਗਟ ਕੀਤਾ ਹੈ। ਸਤਿਗੁਰੂ ਜੀ ਦਾ ਇਹ ਬਹੁਤ ਵੱਡਾ ਕਰਮ ਹੈ ਬਟਾਲੇ ਦੀ ਧਰਤੀ ਤੇ, ਜਿੱਥੇ ਸਤਿਗੁਰੂ ਨੇ ਗ੍ਰਿਹਸਤ ਨੂੰ ਧਾਰਨ ਕੀਤਾ ਹੈ। ਬਟਾਲਾ ਇੱਕ ਐਸਾ ਭਾਗਾਂ ਵਾਲਾ ਸ਼ਹਿਰ ਹੈ ਜਿੱਥੇ ਜਗਤ ਦਾ ਵਾਲੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਸਨਮਾਨਯੋਗ ਮੂਲ ਚੰਦ ਚੂਣੇ, ਮਾਤਾ ਚੰਦੋ ਰਾਣੀ ਜੀ ਦੀ ਇਕਲੌਤੀ ਧੀ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਵਾਸਤੇ ਆਏ। ਸਾਧ ਸੰਗਤ ਜੀ, ਇਹ ਬੜੀ ਕਾਬਲੇ ਗੌਰ ਬੇਨਤੀ ਹੈ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਧੀਆਂ ਜਾਂ ਪੁੱਤਰ ਹੋਣ ਦੇ ਨਾਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਰਿਆਇਆ ਹੈ। ਅਸੀਂ ਜੋ ਮੰਗਣਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਮੰਗਦੇ ਹਾਂ। ਸਾਡੀ ਜੋ ਦਿਲੀ ਤਮੰਨਾ ਹੈ, ਜੋ ਸਾਡੇ ਮਨ ਦੀ ਸਿੱਕ ਹੈ, ਜੋ ਸਾਡੀ ਸਦਰ ਹੈ, ਅਸੀਂ ਆਪਣੀ ਇੱਛਾ, ਗੁਰਬਾਣੀ ਨੇ ਵੀ ਸਾਨੂੰ ਇਹੀ ਗੱਲ ਆਖੀ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਕਈ ਵਾਰੀ ਵਿਚਲਾ ਵੀ ਰਸਤਾ ਅਪਣਾਉਣਾ ਪੈ ਜਾਂਦਾ ਹੈ। ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਅਸੀਂ ਕੁਝ ਮੰਗਦੇ ਹਾਂ, ਮੰਗਦੇ
ਜੀ ਮੈਲ ਦਿਲ ਤੋਂ।
ਮੂਲ ਚੰਦ ਚੂਣੇ ਉਹ ਮਹਿਤੇ ਦੀ ਕਾਰ ਕਰਦੇ ਸਨ ਤੇ ਉਹਨਾਂ ਦੇ ਘਰ ਨੂੰ ਮੂਲੇ ਕਾ ਡੇਰਾ ਕਿਹਾ ਜਾਂਦਾ ਸੀ। ਮੂਲੇ ਕਾ ਡੇਰਾ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਕ ਚਰਨ ਪੈਣ ਕਰਕੇ ਡੇਰਾ ਸਾਹਿਬ ਹੋ ਗਿਆ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸਾ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਪੈ ਗਏ, ਉਹ ਧਰਤੀ, ਉਹ ਥਾਂ, ਪੂਜਾ ਆਸਣ ਥਾਪਣ ਸੋਹਾ, ਉਹ ਸਤਿਕਾਰਯੋਗ ਹੋ ਗਏ ਜਿੱਥੇ ਮੇਰੇ ਬਾਬੇ ਦੇ ਚਰਨ ਪੈ ਗਏ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਹਾ। ਇਸ ਕਰਕੇ ਮੂਲੇ ਕਾ ਡੇਰਾ, ਉਹ ਡੇਰਾ ਸਾਹਿਬ ਹੋ ਗਿਆ। ਮੂਲ ਚੰਦ ਚੂਣੇ ਉਹ ਜਦੋਂ ਇਸ ਸਥਾਨ ਤੇ ਆ ਕੇ ਉਹਨਾਂ ਨੇ ਵਸੇਬਾ ਕੀਤਾ, ਆਪਣਾ ਘਰ ਬਣਾਇਆ, ਉਹਨਾਂ ਦੀ ਇਕਲੌਤੀ ਔਲਾਦ, ਤਵਾਰੀਖ ਇਸ ਗੱਲ ਦਾ ਜ਼ਿਕਰ ਕਰਦੀ ਹੈ ਕਿ ਮਾਂ ਸੁਲੱਖਣੀ, ਉਹਨਾਂ ਦਾ ਜਨਮ ਪਿੰਡ, ਜਨਮ ਸਥਾਨ ਉਹ ਪੱਖੋਕੇ ਰੰਧਾਵੇ ਹੈ। ਪਰ ਉਹ ਆਪਣੇ ਪਰਿਵਾਰ ਦੇ ਨਾਲ 4-5 ਸਾਲ ਦੀ ਤਕਰੀਬਨ ਉਮਰ ਦੇ ਵਿੱਚ ਬਟਾਲੇ ਆ ਕੇ ਰਹਿਣ ਲੱਗੇ। ਤੇ ਮੈਂ ਇੱਕ ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਬਟਾਲਾ ਉਹ ਖੁਸ਼ਨਸੀਬ ਧਰਤੀ ਹੈ। ਅਸੀਂ ਵੇਖਦੇ ਹਾਂ ਆਪਣੀਆਂ ਧੀਆਂ ਨੂੰ ਵੱਡੀਆਂ ਪਲਦੀਆਂ, ਵੱਡੀਆਂ ਹੁੰਦੀਆਂ, ਜਵਾਨ ਹੁੰਦੀਆਂ। ਇੰਜ ਹੀ ਮੂਲ ਚੰਦ ਚੂਣੇ ਤੇ ਮਾਂ ਚੰਦੋ ਰਾਣੀ ਜੀ ਦੀ ਬੱਚੀ ਸੁਲੱਖਣੀ, ਜਿਹੜੀ ਉਹਨਾਂ ਦੀ ਇੱਕੋ ਇੱਕ ਔਲਾਦ ਸੀ, ਇਸ ਬਟਾਲੇ ਦੇ ਅੰਦਰ ਪਲੀ, ਵੱਡੀ ਹੋਈ, ਜਵਾਨ ਹੋਈ, ਇੱਥੇ ਹੀ ਉਹ ਆਪਣੀਆਂ ਸਖੀਆਂ ਸਹੇਲੀਆਂ ਦੇ ਨਾਲ ਉਹ ਖੇਡੀ ਹੋਈ। ਤੇ ਇੱਕ ਦਿਨ ਉਹ ਆਇਆ ਜਿਸ ਦਿਨ ਗੁਰੂ ਨਾਨਕ ਸਾਹਿਬ ਉਹਨਾਂ ਨੂੰ ਪਰਨਾਉਣ ਵਾਸਤੇ ਆਏ। ਇਸੇ ਬਟਾਲੇ ਦੀ ਧਰਤੀ ਤੇ ਮੂਲ ਚੰਦ ਚੂਣੇ ਉਹਨਾਂ ਨੇ ਆਪਣੀ ਕਾਰ ਕੀਤੀ ਤੇ ਆਪਣੇ ਪਰਿਵਾਰ ਦੀ ਪਰਵਰਿਸ਼ ਕੀਤੀ। ਇਹ ਮੂਲੇ ਕਾ ਡੇਰਾ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਉਦੋਂ ਹੁੰਦਾ ਹੈ ਜਦੋਂ ਸਤਿਕਾਰਯੋਗ ਗੁਰੂ ਨਾਨਕ ਪਾਤਸ਼ਾਹ ਜੀ ਇਸ ਅਸਥਾਨ ਤੇ ਆਉਂਦੇ ਨੇ ਤੇ ਇਸ ਆਮਦ ਦੇ ਨਾਲ, ਇਸ ਆਉਣ ਦੀ ਪ੍ਰਕਿਰਿਆ ਦੇ ਨਾਲ, ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਦੇ ਨਾਲ ਬਟਾਲਾ ਵੀ ਇੱਕ ਪਵਿੱਤਰ ਸ਼ਹਿਰ ਬਣ ਗਿਆ। ਬਟਾਲਾ ਵੀ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾਣਿਆ ਜਾਣ ਵਾਲਾ ਨਗਰ ਬਣ ਗਿਆ ਤੇ ਇਸ ਸ਼ਹਿਰ ਦੀ ਚਰਚਾ ਧਾਰਮਿਕ ਦੁਨੀਆ ਦੇ ਅੰਦਰ ਧਾਰਮਿਕ ਗਲਿਆਰਿਆਂ ਦੇ ਵਿੱਚ ਹੋਣੀ ਸ਼ੁਰੂ ਹੋਈ ਕਿ ਉਹ ਨੌਜਵਾਨ ਜਿਹੜਾ ਧਰਮ ਦੀ ਗੱਲ ਕਰਦਾ ਹੈ, ਉਹ ਨੌਜਵਾਨ ਜਿਹੜਾ ਇੱਥੇ ਰੰਧਾਵਿਆਂ ਦੀ ਜ਼ਮੀਨ ਸੀ, ਰੰਧਾਵਿਆਂ ਦੀ ਜ਼ਮੀਨ ਦੇ ਪਟਵਾਰੀ ਹੋਣ ਕਰਕੇ ਮੂਲ ਚੰਦ ਚੋਣੇ ਉਹ ਬਟਾਲੇ ਦੇ ਅੰਦਰ ਆ ਕੇ ਵਸੇ ਤੇ ਇੱਥੇ ਨਾਰਾਇਣ ਦਾਸ ਜੀ ਦੇ ਕੋਲੋਂ ਮੂਲ ਚੰਦ ਚੋਣੇ ਉਹਨਾਂ ਨੇ ਜ਼ਮੀਨ ਮੁੱਲ ਖਰੀਦੀ, ਜਿਸ ਜ਼ਮੀਨ ਨੂੰ ਉਹਨਾਂ ਨੇ ਆਪਣੇ ਘਰ ਬਣਾਉਣ ਵਾਸਤੇ, ਆਪਣੀ ਰਿਹਾਇਸ਼ ਵਾਸਤੇ ਵਰਤਿਆ। ਖੇਤਰੀ ਪੱਧਰ ਦੇ ਉੱਤੇ ਜਦੋਂ ਅਸੀਂ ਵਿਚਾਰਦੇ ਹਾਂ, ਆਪ ਜੀ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਫਿਰਦੇ ਹੋ, ਡੇਰਿਆਂ ਤੇ ਰਹਿਣ ਵਾਲੇ ਅਸੀਂ ਮਾਝੇ ਦੇ ਲੋਕ, ਜਿਹੜਾ ਕੋਈ ਪਰਿਵਾਰ ਖੇਤਾਂ ਦੇ ਵਿੱਚ ਰਹਿੰਦਾ, ਅਸੀਂ ਉਹਨੂੰ ਕਹਿੰਦੇ ਡੇਰੇ ਤੇ ਰਹਿੰਦਾ। ਅਸੀਂ ਹੋਰ ਇੱਧਰ ਫਿਰੋਜ਼ਪੁਰ ਸਾਈਡ ਤੇ ਚਲੇ ਜਾਈਏ, ਉਹ ਢਾਣੀ ਲਫ਼ਜ਼ ਵਰਤਦੇ, ਕਈ ਥਾਂ ਤੇ ਬਹਿਕ ਲਫ਼ਜ਼ ਵਰਤਿਆ ਜਾਂਦਾ। ਇਹ ਸਾਡੀਆਂ ਖੇਤਰੀ ਭਾਸ਼ਾਵਾਂ, ਕਿਤੇ ਡੇਰਾ ਕਿਹਾ ਜਾਂਦਾ ਹੈ, ਕਿਤੇ ਢਾਣੀ ਕਿਹਾ ਜਾਂਦਾ ਹੈ, ਕਿਤੇ ਬਹਿਕ ਕਿਹਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ, ਜਿਹੜਾ ਸਮਾਗਮ ਕਰਵਾਇਆ, ਕਿਹੜੇ ਸੰਬੰਧ ਵਿੱਚ, ਕਿਹੜੀ ਜਗ੍ਹਾ?
ਦਾਸ ਭਾਈ ਸਿਮਰਨਜੀਤ ਸਿੰਘ ਜੀ, ਪ੍ਰਚਾਰਕ, ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਅਸੀਂ ਖੜ੍ਹੇ ਹਾਂ ਗੁਰਦੁਆਰਾ ਸ੍ਰੀ ਸੱਤ ਕਰਤਾਰੀਆਂ ਸਾਹਿਬ ਵਿਖੇ। ਇੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਅਤੇ ਸਨਮਾਨਯੋਗ ਮਾਤਾ ਸੁਲੱਖਣੀ ਜੀ ਦੇ ਵਿਆਹ ਕਾਰਜ ਦਾ ਸਾਲਾਨਾ ਜੋੜ ਮੇਲਾ ਆਯੋਜਿਤ ਕੀਤਾ ਜਾ ਰਿਹਾ ਹੈ। ਬਟਾਲੇ ਸ਼ਹਿਰ ਦੇ ਅੰਦਰ ਵੱਖ-ਵੱਖ ਸਥਾਨਾਂ ਤੇ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ, ਜੋ ਕਿ ਸਤਿਕਾਰਯੋਗ ਮੂਲ ਚੰਦ ਚੋਣੇ ਅਤੇ ਚੰਦੋ ਰਾਣੀ ਜੀ ਦਾ ਘਰ, ਮਾਂ ਸੁਲੱਖਣੀ ਜੀ ਦਾ ਪੇਕਾ ਪਰਿਵਾਰ, ਉਹਨਾਂ ਦੇ ਮਹਿਲ, ਉਹਨਾਂ ਦਾ ਪੇਕਿਆਂ ਦਾ ਘਰ ਹੈ, ਜਿੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਸਥਾਨ ਹੋਇਆ, ਉੱਥੇ ਮਹਾਨ ਗੁਰਮਤਿ ਸਮਾਗਮ ਮਨਾਏ ਜਾ ਰਹੇ ਨੇ। ਇਸ ਤੋਂ ਬਿਨਾਂ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਬਰਾਤ ਬੈਠੀ ਸੀ, ਉਹ ਸਥਾਨ ਜਿਹਨੂੰ ਅਸੀਂ ਗੁਰਦੁਆਰਾ ਕੰਧ ਸਾਹਿਬ ਕਹਿੰਦੇ ਹਾਂ, ਉਸ ਸਥਾਨ ਤੇ, ਇਸ ਤੋਂ ਬਿਨਾਂ ਬਟਾਲੇ ਦੇ ਹਰ ਗਲੀ ਮੁਹੱਲੇ ਦੇ ਅੰਦਰ ਇਸ ਵਿਆਹ ਦਾ ਉਲਾਸ ਉਹ ਹਰੇਕ ਆਮੋ ਖਾਸ ਦੇ ਵਿੱਚ ਵੇਖਣ ਨੂੰ ਮਿਲਦਾ ਹੈ। ਹਰੇਕ ਦਾ ਹਿਰਦਾ ਸਰਸ਼ਾਰ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀ ਖੁਸ਼ੀ ਨੂੰ ਹਰ ਕੋਈ ਬੜੇ ਉਤਸ਼ਾਹ ਦੇ ਨਾਲ ਮਨਾ ਰਿਹਾ ਹੈ। ਅੱਜ ਗੁਰੂ ਨਾਨਕ ਸਾਹਿਬ ਜੀ ਦਾ 537ਵਾਂ ਵਿਆਹ ਪੁਰਬ ਦਾ ਇਹ ਸਾਲਾਨਾ ਜੋੜ ਮੇਲਾ ਬਟਾਲੇ ਦੇ ਅੰਦਰ ਤੇ ਪੂਰੇ ਵਿਸ਼ਵ ਦੇ ਅੰਦਰ ਬੜੇ ਸ਼ਰਧਾ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਪੰਥ ਦੇ ਮਹਾਨ ਢਾਡੀ ਕਵੀਸ਼ਰ ਪ੍ਰਚਾਰਕ ਸਾਹਿਬਾਨ ਸੰਗਤ ਨੂੰ ਗੁਰ ਇਤਿਹਾਸ ਦੇ ਨਾਲ ਜਾਣੂ ਕਰਾਉਣ ਵਾਸਤੇ ਗੁਰਮਤਿ ਸਮਾਗਮਾਂ ਦੇ ਅੰਦਰ ਸ਼ਿਰਕਤ ਕਰ ਰਹੇ ਨੇ। ਕਵੀਸ਼ਰ ਸਾਹਿਬਾਨ, ਢਾਡੀ ਸਾਹਿਬਾਨ, ਪ੍ਰਚਾਰਕ ਸਾਹਿਬਾਨ ਸੰਗਤ ਦੇ ਨਾਲ ਗੁਰ ਜਸ ਦੀ ਸਾਂਝ ਪਾ ਕੇ ਗੁਰ ਇਤਿਹਾਸ ਤੋਂ ਸੰਗਤ ਨੂੰ ਜਾਣੂ ਕਰਵਾ ਰਹੇ ਨੇ। ਉੱਥੇ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਆਲਾ ਦਰਜੇ ਦੇ ਪ੍ਰਬੰਧ ਕਰਕੇ ਪ੍ਰਸ਼ਾਸਨ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਇਹ ਸਾਰੇ ਇੰਤਜ਼ਾਮਾਤ ਸਿਖਰ ਅੰਜਾਮ ਤੇ ਪਹੁੰਚਾ ਕੇ ਸੰਗਤ ਦੀ ਆਮਦ ਵਾਸਤੇ ਵੱਡੇ ਪ੍ਰਬੰਧ ਕੀਤੇ ਜਾ ਰਹੇ ਨੇ, ਲੰਗਰਾਂ ਦੇ ਪ੍ਰਬੰਧ ਹੋਏ ਨੇ। ਸਾਰੀ ਸੰਗਤ ਨੂੰ ਇਸ ਮਹਾਨ ਕਾਰਜ ਦੀ, ਇਸ ਮਹਾਨ ਉਤਸਵ ਦੀ, ਇਸ ਮਹਾਨ ਸਮਾਗਮ ਦੀ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।